ਮਿੰਟੂ ਜੀ, ਮੈਂ ਅੰਮ੍ਰਿਤਸਰ ਦੀ ਗੱਲ ਕਰ ਰਿਹਾ ਸੀ, ਉੱਥੋਂ ਦੇ ਇੱਕ RTI activist ਵੀ ਸੀਗੇ ਤੇ ਆਮ ਆਦਮੀ ਪਾਰਟੀ ਦੇ ਵੀ ਸੀਗੇ ਨਾਲ ਜੁੜੇ ਹੋਏ ਆਗੂ ਰਮੇਸ਼ ਕੁਮਾਰ ਸ਼ਰਮਾ ਜੀ, ਉਹ ਉਹਨਾਂ ਨੂੰ ਕਹਿੰਦੇ ਵੀ ਗ੍ਰਿਫਤਾਰ ਕਰ ਲਿਆ, ਇੱਕ ਭ੍ਰਿਸ਼ਟਾਚਾਰ ਦਾ ਮਾਮਲਾ ਹੈ। ਇਹ ਵੀ ਥੋੜ੍ਹਾ ਜਿਹਾ ਦੱਸਿਓ, ਜਾਣਕਾਰੀ ਦਿਓ ਇਹਦੇ ਬਾਰੇ ਵੀ।
ਵੇਖੋ, ਇਨਕਲਾਬ ਦਾ ਮਤਲਬ ਕਿ ਯਾਰ ਇਹ ਲੋਕ ਜਿਹੜੇ ਲੋਕ ਨਾਰਾ ਲਾ ਕੇ ਆਏ ਨੇ, ਉਹ ਸਮਝ ਤੋਂ ਬਾਹਰ ਹੈ। ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਮੈਨੂੰ ਲੱਗਦਾ ਕਿ ਇੱਦਾਂ ਜਾਪਦਾ ਨਾ ਕਿ ਯਾਰ ਯਕੀਨ ਕਿਸ ਤੇ ਕਰੋਗੇ?
ਹੂੰ
ਸੁਰੇਸ਼ ਨਾਮ ਹੈ,
ਹੂੰ
ਵਿਜੀਲੈਂਸ ਨੇ ਅਰੈਸਟ ਕੀਤਾ। ਮੈਂ ਫੋਟੋ ਦੇਖੀ, ਉਹੀ ਗਾਂਧੀ ਟੋਪੀ, ਮੈਂ ਹੂੰ ਕੇਜਰੀਵਾਲ।
ਹੂੰ ਜੀ।
ਮਾਨ ਸਾਹਿਬ ਦੇ ਸਿਰ ਤੇ ਵੀ ਕਈ ਵਾਰ ਉਹ ਟੋਪੀ ਹੁੰਦੀ ਸੀ। ਸੁਖਬੀਰ ਸਿੰਘ ਬਾਦਲ ਤੇ ਕੈਪਟਨ ਅਮਰਿੰਦਰ ਸਿੰਘ ਜਾਂ ਇਹਨਾਂ ਨੂੰ ਪਹਿਲਾਂ ਟੋਪੀਆਂ ਵਾਲੇ ਕਹਿੰਦੇ ਹੁੰਦੇ ਸੀ, ਝਾੜੂ ਵਾਲੇ, ਟੋਪੀਆਂ ਵਾਲੇ, ਕੁਛ ਇਸ ਤਰ੍ਹਾਂ।
ਹੂੰ ਜੀ।
ਤਾਂ ਮਤਲਬ ਯਾਰ ਵੀ ਉਦੋਂ ਐ ਲੱਗਦਾ ਸੀਗਾ ਯਾਰ ਇਹ ਫਰਿਸ਼ਤੇ ਕਦੋਂ ਸੱਤਾ ਸਾਂਭਣਗੇ, ਹਾਂ ਇੰਨੇ ਵਧੀਆ ਯਾਰ।
ਹੂੰ
ਹੁਣ ਪਤਾ ਲੱਗਦਾ ਕਿ ਭਾਈ ਇਹ ਤੇ ਜਿੱਦਾਂ ਵਰਕ ਜਿਹਾ ਨਹੀਂ ਹੁੰਦਾ, ਵਰਕ ਜਿਹਾ ਉਹ ਆਪਾਂ ਨੂੰ ਬਲੇਟ ਕੇ ਜਿੱਦਾਂ ਆ ਲੱਗਾ ਹੁੰਦਾ, ਇਹਦੇ ਵਰਕ ਦੇ ਵਿੱਚ ਕੋਈ ਮੋਹਰਾ ਹੀ ਸੀਗਾ ਯਾਰ।
ਹੂੰ ਬਰਫੀ ਤੇ ਲੱਗਿਆ ਹੁੰਦਾ ਜਿਹੜਾ। ਹੂੰ ਹੂੰ
ਆ ਜਿਹੜੇ ਬੰਦਿਆਂ ਨੂੰ ਆਪਾਂ ਦੇਖ ਰਹੇ ਹਾਂ, ਮਾਫ ਕਰਨਾ ਸਾਰੇ ਨਹੀਂ, ਸਾਰੇ ਤਨਜ਼ੀਮ 'ਚ ਮਾੜੇ ਨਹੀਂ ਹੁੰਦੇ, ਆਮ ਆਦਮੀ ਪਾਰਟੀ 'ਚ ਵੀ ਬਹੁਤ ਅੱਛੇ ਲੋਕ ਆ, ਸਾਡੇ ਆਪਣੇ ਮਿੱਤਰ ਵੀ।
ਜੀ। ਹੂੰ ਜੀ।
ਆਹ ਬੰਦਿਆਂ ਬਾਰੇ ਮੈਂ ਕਹਿ ਰਿਹਾ ਕਿ ਜਿਨ੍ਹਾਂ ਨੂੰ ਅਸੀਂ ਦੇਖ ਰਹੇ ਸੀ ਕਿ ਇਹ ਤੇ ਫਰਿਸ਼ਤੇ ਟਾਈਪ ਦੇ ਬੰਦੇ ਆ, ਇਹ ਤੇ ਵਰਕ 'ਚ ਲਪੇਟੇ ਹੋਏ ਵਿਓ ਵਰਗੇ ਆ।
ਹੂੰ
ਕੰਮ ਕੀ ਹੈ ਤੁਹਾਡਾ? ਸਾਬਕਾ ਪ੍ਰਧਾਨ ਹੋਵੇ ਯਾਰ ਕਿਸੇ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ, ਛੋਟੀ ਗੱਲ ਨਹੀਂ ਹੁੰਦੀ।
ਜੀ।
ਤੇ ਕੰਮ ਤੁਸੀਂ ਕਿਹੜਾ ਕਰਦੇ ਪਏ ਜੇ? ਕੰਮ ਤੁਸੀਂ ਕਰਦੇ ਪਏ ਜੇ ਕਿ ਭਾਈ RTI ਆ ਕਈਆਂ ਦਾ ਖੱਚ ਕੰਮ ਆ ਸ਼ਹਿਰਾਂ 'ਚ, ਕੋਈ ਕਈ ਪੱਤਰਕਾਰਤਾ ਦੀ ਆੜ ਦੇ ਵਿੱਚ ਵੀ ਕਰ ਰਹੇ।
ਹੂੰ ਆ ਬਿਲਕੁਲ।
ਮੈਂ ਬਹੁਤ RTI ਪਾਉਂਦਾ ਸੀ, ਮੈਂ ਕਿਹਾ ਯਾਰ ਛੱਡੋ ਖਹਿੜਾ, ਇਹ ਤਾਂ ਤੁਸੀਂ ਮਤਲਬ ਕਿ ਕਿਤੇ ਯਾਰ ਇਸ ਸੂਚੀ 'ਚ ਨਾ ਆ ਜਿਓ ਕਿ ਬਈ ਇਹ ਕਿਹੜੇ ਕੰਮਾਂ ਨੂੰ ਪਾਉਂਦੇ ਆ।
ਹੂੰ ਜੀ। ਹੂੰ
ਕਿਤੇ ਮਤਲਬ ਕਿ ਹੁਣ ਜਦੋਂ ਤੁਸੀਂ ਪਾਓਗੇ ਵਰਸ਼ਨ ਵੀ ਲੈਣਾ ਕਈ ਵਾਰ, ਠੀਕ ਹੈ ਨਾ। ਪਹਿਲੀ ਗੱਲ ਤਾਂ ਹੁਣ ਜਵਾਬ ਹੀ ਨਹੀਂ ਦਿੰਦੀ ਸਰਕਾਰ, ਅੱਛੀ ਜਾਣਕਾਰੀ ਮੰਗੀਏ ਤਾਂ।
ਹਾਂਜੀ।
ਦੂਜਾ ਵਰਸ਼ਨ ਲਾਓਗੇ ਤਾਂ ਅਗਲਾ ਇਹ ਦੂਜੇ ਵਾਂਗੂ ਕਰਦਾ ਕਿ ਤੇ ਯਾਰ ਇਹ ਸੈਟਿੰਗ ਤਾਂ ਨਹੀਂ ਕਰਦਾ।
ਹੂੰ
ਸੋ ਇਹ ਕਈ ਖੱਚਾਂ ਸ਼ਹਿਰਾਂ 'ਚ ਹੈਗੀਆਂ ਜਿਨ੍ਹਾਂ ਨੇ ਇਹ ਬੜਾ ਵਧੀਆ ਕੰਮ ਸੀ ਉਹਨੂੰ ਧੰਦਾ ਬਣਾ ਲਿਆ।
ਜੀ। ਹੂੰ ਹਾਂਜੀ, ਹੈਗੇ ਇੱਥੇ ਹੈਗੇ ਬਿਲਕੁਲ।
ਆ ਤੁਹਾਡੇ ਇੱਥੇ ਵੀ ਹੈਗੇ ਨੇ ਕੁਛ ਬੰਦੇ, ਉਹ ਤੁਰੇ ਹੀ ਫਿਰਦੇ, ਇਹਨਾਂ ਕੰਮਾਂ ਨੂੰ ਸੁੰਘਦੇ ਫਿਰਦੇ ਆ।
ਹੂੰ
ਤਾਂ ਇਹ ਜਿਹੜਾ ਮਾਮਲਾ ਹੈ ਨਾ, ਇਹ ਇਸੇ ਚੀਜ਼ ਨਾਲ ਪਟਿਆਲਿਓਂ ਵੀ ਫੜਿਆ ਸੀ ਇੱਕ ਵਿਜੀਲੈਂਸ ਵਾਲਿਆਂ ਨੇ ਇਸੇ ਤਰ੍ਹਾਂ ਐਕਟਿਵਿਸਟ ਆ, ਕੁਝ ਸਮਾਂ ਪਹਿਲਾਂ ਸ਼ਾਇਦ ਉਹ ਪੱਤਰਕਾਰਤਾ ਨਾਲ ਜੁੜਿਆ ਸੀਗਾ।
ਹੂੰ ਜੀ।
ਤਾਂ ਇਹ ਬੰਦਾ ਕੀ ਕਰ ਰਿਹਾ ਸੀਗਾ ਕਿ ਇੱਕ ਜਿੱਦਾਂ ਹੁਣ ਮੰਨ ਲਓ ਤੁਸੀਂ ਆ ਹਾਈਵੇ ਦੇ ਕਿਨਾਰੇ ਤੇ ਕੋਈ ਜਾਂ ਬਾਜ਼ਾਰ ਦੇ ਵਿੱਚ ਕੋਈ ਇਮਾਰਤ ਤਾਮੀਰ ਕਰ ਰਹੇ ਹੋ, ਹੋਟਲ, ਤੇ ਕੋਈ ਬੰਦਾ ਕੋਈ ਘੁੰਡੀ ਲੱਭ ਕੇ ਆ ਜਾਵੇ ਕਿ ਹਾਂ ਭਾਈ ਤੇਰਾ ਕੰਮ ਮੈਂ ਰੁਕਵਾ ਦਊਂਗਾ।
ਹੂੰ ਹੂੰ ਜੀ ਜੀ।
ਅਗਲਾ ਕਹੂਗਾ ਕਿ ਯਾਰ ਇੰਨੇ ਲੱਖਾਂ ਜਾਂ ਕਰੋੜਾਂ ਤੇ ਲੱਗ ਚੁੱਕਾ, ਕੰਮ ਵਿੱਚੇ ਲਟਕ ਜੂਗਾ, ਤੂੰ ਕਰਾ ਸੌਦਾ, ਵੀ ਮੇਰੀ ਨਿਗਮ ਅਧਿਕਾਰੀਆਂ ਨਾਲ ਅੱਛੀ ਆ, ਸੌਦਾ ਮਾਰ ਲਿਆ ਲੱਖਾਂ ਰੁਪਈਆਂ 'ਚ, ਹੁਣ ਫੜ ਲਿਆ, ਅਗਲਿਆਂ ਸ਼ਿਕਾਇਤ ਕਰਤੀ, ਵਿਜੀਲੈਂਸ ਨੇ ਯੂਪ ਲਿਆ।
ਹੂੰ। ਜੀ। ਹੂੰ। ਜੀ।
ਤੇ ਕਮਾਲ ਦੀ ਗੱਲ ਹੈ ਕਿ ਲੈਟਰ ਹੈਡ ਲਈ ਫਿਰਦਾ ਸੀਗਾ, ਸ਼ਾਇਦ ਨਿਗਮ ਨਾਲ ਜੁੜੇ ਜਾਂ ਕੋਈ। ਹੁਣ ਤੇ ਇਹ ਫਰਦਰ ਜਾਂਚ ਕਰਨੀ ਚਾਹੀਦੀ ਆ ਕਿ ਨਿਗਮ ਦੇ ਅਧਿਕਾਰੀ ਤਾਂ ਨਹੀਂ ਕੋਈ ਰਲੇ ਇਹਨਾਂ ਦੇ ਨਾਲ, ਇਹ ਜਿਹੜਾ ਸਾਰਾ ਕੁਝ ਚੱਲ ਰਿਹਾ ਸੀ ਲੁੱਚ ਮੰਡਲ।
ਹੂੰ। ਹਾਂ ਬਿਲਕੁਲ, ਜੇ ਇੰਨਾ ਮੌਕਾ ਅਗਲੇ ਕੋਲ ਹੈਗਾ, ਆਰਾਮ ਨਾਲ ਹੀ ਕੰਮ ਕਰੀ ਜਾਂਦੇ ਨੇ।
ਇੱਕ ਆ ਪਿੱਛੇ ਜੇ ਮੋਗਿਓ ਬਜ਼ੁਰਗ RTI activist ਫੜਿਆ ਸੀ, ਤੁਹਾਨੂੰ ਯਾਦ ਹੋਣਾ।
ਹੂੰ।
ਮਤਲਬ ਕਿ ਅਸੀਂ ਪੰਜਾਬੀ ਯਾਰ ਜਿਹੜੇ ਬੰਦੇ ਮਤਲਬ ਕਿ ਐਕਟਿਵਿਜ਼ਮ ਦੇਖਦੇ ਆ, ਕਿੰਨਾ ਸੋਹਣਾ ਐਕਟਿਵਿਜ਼ਮ ਕਰਦੇ ਨੇ ਕੁਝ ਲੋਕ, ਕਿੰਨੀਆਂ ਜਾਣਕਾਰੀਆਂ ਦਿੰਦੇ ਨੇ, ਸਾਨੂੰ ਵੀ ਕਈ ਭੇਜਦੇ RTI।
ਜੀ। ਬਿਲਕੁਲ। ਹੂੰ ਹੂੰ।
ਤਾਂ ਮਤਲਬ ਕਿ ਉਹਨਾਂ ਬੰਦਿਆਂ ਨੂੰ ਵੀ ਤੁਸੀਂ ਬਦਨਾਮ ਕਰ ਰਹੇ ਜੀ।
ਹੂੰ।
ਇਸੇ ਕਰਕੇ ਜੇ ਆਪਾਂ ਵੇਖੀਏ ਤਾਂ RTI ਵਾਲੇ ਬੰਦਿਆਂ ਨੂੰ ਅੱਜ ਕੱਲ੍ਹ ਕਈ ਬੰਦੇ ਸ਼ੱਕ ਦੀ ਨਿਗਾਹ ਨਾਲ ਵੀ ਦੇਖਦੇ ਕਿ ਸ਼ਾਇਦ ਇਹ ਸੈਟਿੰਗ ਕਰਨ ਮਾਰੀ ਹੈ ਜੇ ਇਹ ਕਰਦੇ ਆ।
ਦੇਖਦੇ ਆ।
ਉਹਦੇ ਵਿੱਚ ਇਹੀ ਕਾਰਨ ਹੈ ਕਿ ਵੱਡੇ ਪੱਧਰ ਤੇ ਇਹ ਗੰਦੀਆਂ ਮੱਛੀਆਂ ਨੇ ਤਲਾਅ ਗੰਦਾ ਕੀਤਾ।
ਹੂੰ।
ਤਾਂ ਇਹ ਸੁਰੇਸ਼ ਹੈ ਜਿਹੜਾ, ਉਹ ਇਸ ਵੇਲੇ ਕਹਿ ਲਓ ਕਿ ਇਹਨਾਂ ਨੇ ਯੁੱਪ ਲਿਆ।
ਜੀ ਜੀ ਜੀ। ਚਲੋ ਜਿੱਦਾਂ ਦਾ ਫਿਰ ਬੰਦਾ ਕਰਦਾ ਉਦਾਂ ਦਾ ਫਿਰ ਅੱਗੇ ਆਉਣ ਲੱਗ ਜਾਂਦੀਆਂ ਹੌਲੀ ਹੌਲੀ। ਖੈਰ ਮਿੰਟੂ ਜੀ, ਕਾਫੀ ਸਾਰੀ ਰਾਜਨੀਤੀ ਦੀਆਂ ਗੱਲਾਂ ਬਾਤਾਂ ਹੋ ਗਈਆਂ ਨੇ, ਸਮਾਂ ਆਪਣੇ ਕੋਲ ਬੜਾ ਨਿਸ਼ਚਿਤ ਜਿਹਾ, ਕੁਛ ਮਿੰਟ ਰਹਿ ਗਏ ਨੇ। ਜਾਂਦੇ ਜਾਂਦੇ ਥੋੜ੍ਹਾ ਜਿਹਾ ਇਸ ਲੀਕ ਤੋਂ ਰਾਜਨੀਤੀ ਵੱਲ ਤੋਂ ਹਟ ਕੇ ਗੱਲ ਕਰਨੀ ਆ। ਕਹਿੰਦੇ ਕਿ ਇੰਗਲੈਂਡ ਦੇ ਵਿੱਚ ਬਈ ਬੰਦੇ ਭੇਜਣ ਦਾ ਕਾਰੋਬਾਰ ਚੱਲ ਰਿਹਾ ਸੀਗਾ, ਪਤੀ ਪਤਨੀ ਚਲਾ ਰਹੇ ਸੀਗੇ ਤੇ ਇੱਕੋ ਬੀਬੀ ਦੀਆਂ ਆਈਡੀਆਂ 15 ਬੰਦਿਆਂ ਦੇ ਨਾਲ ਲਾਤੀਆਂ ਜਦੋਂ ਇੱਕ ਬੰਦੇ ਨੇ।
ਆਹ ਦੇਖ ਲਓ, 4-5 ਕਮੈਂਟ ਆ ਗਏ ਨੇ। ਕੋਈ ਕਹਿ ਰਿਹਾ ਕਿ ਸਾਡੇ ਪਿੰਡ 'ਚ ਵੀ ਇਦਾਂ ਚੱਲ ਰਿਹਾ, ਕੋਈ ਕਹਿ ਰਿਹਾ ਕਿ ਯਾਰ ਬਹੁਤ ਹਰਾਸ ਕਰਦੇ ਨੇ।
ਹੂੰ। ਜੀ।
ਠੀਕ ਹੈ ਨਾ? RTI activist ਦਾ ਤਾਂ ਮਤਲਬ ਹੀ ਨਹੀਂ ਹੁੰਦਾ ਤੁਹਾਨੂੰ ਫੋਨ ਕਰਕੇ ਕੁਝ ਕਵੇ, ਮਤਲਬ ਅਸੀਂ ਖਬਰ ਕਰਨੀ ਹੈ, ਅਸੀਂ ਤਾਂ ਵਰਸ਼ਨ ਲਵਾਂਗੇ।
ਹੂੰ। ਜੀ।
ਦੂਜੇ ਬੰਦੇ ਨੇ ਜੇ ਕੋਈ RTI ਹਾਸਲ ਕੀਤੀ ਹੈ ਤਾਂ ਉਹ ਤੁਹਾਡੇ ਕੋਲੋਂ ਊਂ ਹੀ ਤੁਰਿਆ ਫਿਰਦਾ, ਤਾਂ ਉਹਦਾ ਮਤਲਬ ਤੁਸੀਂ ਸਮਝ ਹੀ ਸਕਦੇ ਹੋ।
ਹੂੰ। ਸਮਝ ਹੀ ਸਕਦੇ ਹਾਂ ਬਿਲਕੁਲ।
ਤਾਂ ਇਹ ਚੀਜ਼ਾਂ ਹੈਗੀਆਂ ਨੇ, ਬੰਨ ਲਿਆ ਕਰੋ, ਇਹੋ ਜਿਹਾ ਬੰਦਾ ਜੇ ਆਵੇ ਤਗੜੇ ਰਿਹਾ ਕਰੋ, ਕੁਛ ਨਹੀਂ ਹੁੰਦਾ।
ਹਾਂ ਜੀ।
ਥੋੜਾ ਬਹੁਤਾ ਤੇ ਬਾਈ ਸਾਰਿਆਂ 'ਚ ਨੁਕਸ ਹੁੰਦਾ, ਮੈਂ ਤੇ ਘੱਟੋ ਘੱਟ ਇਹ ਮੰਨ ਕੇ ਚੱਲਦਾ ਕੋਈ ਵੀ ਆਪਾਂ ਚਲੋ ਕੁਝ ਬੰਦਿਆਂ ਨੂੰ ਛੱਡ ਕੇ ਸਮਾਜ 'ਚੋਂ, ਬਾਕੀ ਕਿਤੇ ਨਾ ਕਿਤੇ ਮਾੜੀਆਂ ਮੋਟੀਆਂ ਗਲਤੀਆਂ ਆਪਣੇ ਤੋਂ ਹੁੰਦੀਆਂ ਰਹਿੰਦੀਆਂ, ਸਮਝਦੇ ਹੋ ਨਾ?
ਹੂੰ। ਬਿਲਕੁਲ ਜੀ। ਹੂੰ।
ਲੜਾਈਆਂ ਵੱਡੀਆਂ ਲੜੋ ਯਾਰ, ਕੀ ਉੱਥੇ ਕਿਸੇ ਨੂੰ ਗਲੀ ਮੁਹੱਲੇ 'ਚ ਘੇਰ ਲਿਆ, ਫਲਾਂ ਢਮਕਾ ਇੱਦਾਂ ਉੱਦਾਂ, ਤੇ ਜਾਂ ਤੇ ਤੁਸੀਂ 100% ਸਹੀ ਹੋ, ਕਿਉਂਕਿ ਤੁਹਾਡੇ ਆਪ ਦੇ ਮਾਈਂਡ 'ਚ ਤਾਂ ਇਹ ਚੱਲ ਰਿਹਾ, ਠੀਕ ਹੈ ਨਾ?
ਹੂੰ।
ਉਹ ਜਿਵੇਂ ਅੱਜ ਮੈਂ ਇੱਕ ਦੇਖ ਰਿਹਾ ਸੀ ਰੀਲ, ਮੇਰੀ ਵਾਈਫ ਦੇਖ ਰਹੀ ਸੀਗੀ ਤੇ ਮੈਂ ਸੁਣ ਰਿਹਾ ਸੀ ਕੋਲ, ਉਹ ਕੋਈ ਆ ਗਿਆ ਕਹਿੰਦਾ ਵੀ ਤੁਹਾਡਾ ਮੀਟਰ ਤੇ ਕੁੰਡੀ ਲੱਗੀ ਆ।
ਜੀ।
ਉਹ ਆਪਦੀ ਸੱਸ ਨੂੰ ਬੁਲਾਉਂਦੀ ਆ, ਕਹਿੰਦੀ ਮਾਂ ਜੀ ਮਾਂ ਜੀ ਆਪਣਾ ਬਾਹਰ ਤੇ ਬਿਜਲੀ ਵਾਲੇ ਆਏ ਆ, ਤੇ ਕੁੰਡੀ ਫੜੀ ਗਈ ਉਹ ਆਪਣੀ।
ਹੂੰ। ਹੂੰ।
ਉਹ ਆਉਂਦੀ ਆਉਂਦੀ, ਹਾਏ ਵੇ ਪੁੱਤ।
ਹੂੰ।
ਉਹ ਕਹਿੰਦਾ ਵੀ ਜੁਰਮਾਨੇ ਹੁਣ ਦੋ ਤਰ੍ਹਾਂ ਦੇ ਆ ਬੀਬੀ, ਇੱਕ ਸਰਕਾਰੀ ਆ ਤੇ ਇੱਕ ਪ੍ਰਾਈਵੇਟ ਆ।
ਹੂੰ। ਜੀ।
ਪ੍ਰਾਈਵੇਟ 5000 ਆ, ਸਰਕਾਰੀ 10,000 ਆ, ਹੁਣ ਤੂੰ ਦੱਸ ਕਿਹੜਾ ਪਵਾਉਣਾ?
<laughs>
ਤੇ ਉਹਨੇ ਆਖਿਆ ਵੀ ਪੁੱਤ ਅੰਦਰ ਆ ਜਾ, ਹੁਣ ਨਿਬੇੜਨਾ ਹੀ ਪੈਣਾ।
ਹੂੰ।
ਅੰਦਰ ਆ ਕੇ ਤੇ ਉਹਨੇ ਆਖਿਆ ਪੁੱਤ ਆ ਜਿਹੜਾ ਪ੍ਰਾਈਵੇਟ ਵਾਲਾ ਹੀ ਕਰਦੇ।
ਜੀ। ਹੂੰ।
ਤੇ ਉਹ ਜਦੋਂ ਸਾਰਾ ਕੁਝ ਸੈਟਿੰਗ ਹੋਣ ਲੱਗੀ, ਉਹਨੇ ਆਖਿਆ ਹੁਣ ਉਹ ਦੇਖਦਾ ਕੈਮਰਾ, ਵੀਡੀਓ ਤੇਰੀ ਬਣਾ ਲਈ ਅਸੀਂ।
ਹੂੰ। ਆਹੋ।
ਉਹ ਕਹਿੰਦਾ ਡਿਲੀਟ ਕਰ ਦਿਓ ਪਲੀਜ਼, ਮਾਰਿਆ ਜਾਊਗਾ। ਉਹ ਕਹਿੰਦੇ ਵੀ ਹੁਣ ਇਹਦੀਆਂ ਦੋ ਫੀਸਾਂ।
ਆਹੋ, ਇੱਕ ਸਰਕਾਰੀ ਇੱਕ ਪ੍ਰਾਈਵੇਟ।
ਗੱਲ ਇਹ ਆ ਕਿ ਭਾਈ ਇਹ ਸਾਰਾ ਕੁਝ ਇਦਾਂ ਚੱਲਦਾ ਹੈ ਨਾ, ਵੀ ਜਾਂ ਤੇ ਤੁਸੀਂ ਸਹੀ ਨੀਤ ਨਾਲ ਕੰਮ ਕਰਦੇ ਹੋ ਨਾ, ਤਾਂ ਫੇਰ ਤਾਂ ਕਹੀਏ ਕਿ ਜਦੋਂ ਤੁਸੀਂ ਤੇ ਆਪ ਗਲਤ ਹੋ ਤੇ ਅਗਲੇ ਨੂੰ ਗਲਤ ਠਹਿਰਾ ਕੇ ਮਾਂਜਾ ਲਾਉਣ ਨੂੰ ਫਿਰੋ, ਤੇ ਫਿਰ ਕੀ ਕਹੀਏ ਤੁਹਾਨੂੰ।
ਸਹੀ ਗੱਲ ਹੈ ਜੀ। ਹਾਂ। ਹੂੰ। ਸਹੀ ਹੈ। ਹੂੰ। ਜੀ, ਸੱਚੀ ਗੱਲ ਹੈ ਵੈਸੇ ਬਿਲਕੁਲ ਤੁਹਾਡੀ। ਫਸਿਆ ਕੋਈ ਨਾ ਕੋਈ, ਹਰੇਕ ਬੰਦਾ ਕਿਤੇ ਨਾ ਕਿਤੇ ਕਾਣਾ ਹੁੰਦਾ ਹੀ ਮਾੜਾ ਮੋਟਾ। ਖੈਰ ਚਲੋ, ਇਦਾਂ ਦੀ ਹੀ ਖਬਰ ਹੈ ਮਿੰਟੂ ਜੀ, ਇਹ ਵੀ ਬਸ ਇੱਕ ਟ੍ਰਿਕ ਲਾਉਣ ਵਾਲੀ ਗੱਲ ਹੀ ਸੀਗੀ ਜਿਹੜੀ ਮੈਂ ਗੱਲ ਕਰ ਰਿਹਾ ਸੀਗਾ। ਇਹ ਦਸਤਾਵੇਜ਼ ਲਾ ਕੇ ਤੇ 15 ਜਾਣੇ ਕਹਿੰਦੇ ਇੰਗਲੈਂਡ ਭੇਜ ਤੇ ਜਦੋਂ ਉਹ ਇੱਕ ਹੋਰ ਵੀਜ਼ਾ ਬਣਾਉਣ ਗਿਆ ਤੇ ਉਹ ਤੇ ਵਿਚਾਰਾ ਹੈਰਾਨ ਹੀ ਹੋ ਗਿਆ ਵੀ 15 ਘਰ ਵਾਲੇ ਇੱਕੋ ਜਣਾ, ਇੱਕੋ ਲੇਡੀ ਦੇ, ਤੇ ਐਸਾ ਵੀ ਕੁਛ।
ਨਹੀਂ, ਇਹ ਰਾਜਪੁਰੇ ਵਾਲੀ ਸਾਈਡ ਦੀ ਗੱਲ ਹੈ ਨਾ।
ਹੂੰ।
ਤਾਂ ਉਹਦੇ ਚ ਕੀ ਸੀਗਾ ਕਿ ਕਿਸੇ ਬੰਦੇ ਨੇ ਕੰਮ ਕਰਾਉਣਾ ਸੀਗਾ, ਤਾਂ ਉਹਦੀ ਸਪਾਂਸਰਸ਼ਿਪ ਸੀਗੀ ਸ਼ਾਇਦ, ਤਾਂ ਉਹਨੇ ਆਪਣੇ ਮਤਲਬ ਕਿ ਕਿਸੇ ਟਰੈਵਲ ਏਜੰਟ ਤੋਂ ਕੰਮ ਕਰਵਾਉਣਾ ਚਾਹਿਆ ਡਾਕੂਮੈਂਟ ਦੇ ਕੇ।
ਜੀ। ਹੂੰ।
ਤਾਂ ਉਹਨਾਂ ਨੇ ਕੀ ਕੀਤਾ ਕਿ ਚਲੋ ਉਹਨਾਂ ਦੀ ਗੱਲ, ਉਹਨਾਂ ਦੀ ਡੀਲ ਨੇਪਰੇ ਨਾ ਚੜੀ, ਤਾਂ ਉਹਨਾਂ ਨੇ ਉਸ ਦਸਤਾਵੇਜ਼ ਨੂੰ ਪਤਾ ਹੀ ਨਹੀਂ ਕਿੰਨੀ ਵਾਰੀ ਵਰਤ ਲਿਆ ਹੋਊਗਾ।
ਹੂੰ।
ਯਾਨੀ ਬੀਬੀ ਜੀ ਦਾ ਇੱਕ ਪਤੀ ਬਣਾ ਕੇ, ਦੋ ਪਤੀ ਬਣਾ ਕੇ ਉਹਨਾਂ ਨੇ 14 ਟਪਾਤੇ ਤੇ 15ਵੀਂ ਵਾਰ ਸ਼ਾਇਦ ਇਹ ਮਾਮਲਾ ਖੁੱਲਿਆ।
ਜੀ।
ਦੇਖੋ ਹੁਣ ਉਹਨਾਂ ਦਾ ਲਾਇਸੈਂਸ ਕੈਂਸਲ ਹੋ ਸਕਦਾ ਜੇ ਹੈ ਤਾਂ, ਜੇ ਨਹੀਂ ਤਾਂ ਬਈ ਕੇਸ ਬਣ ਗਿਆ।
ਹੂੰ।
ਤਾਂ ਇਸ ਤਰ੍ਹਾਂ ਹੈ ਕਿ ਇਹ ਇੱਕ ਜੇ ਕਹੀਏ ਨਾ ਕਿੱਤੇ ਦੇ ਵਿੱਚ ਯਕੀਨ ਘਾਤ ਵੀ ਬਹੁਤ ਵੱਡੀ ਗੱਲ ਹੈ।
ਹੂੰ।
ਤੇ ਕੋਈ ਬੰਦਾ ਜੇ ਆਪਦੇ ਕਿੱਤੇ ਦੇ ਵਿੱਚ, ਮੈਂ ਸਮਝਦਾ ਕਿ ਹੁਣ ਜਿਵੇਂ ਅਸੀਂ ਆ ਟਰਸਟ ਕਰਕੇ ਸਾਨੂੰ ਸਾਡਾ ਕੋਈ ਸੋਰਸ ਦੱਸਦਾ ਹੈ।
ਜੀ।